ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਬਾਬਾ ਗੁਰਸੇਵਕ ਸਿੰਘ ਜੀ ਕਾਰ ਸੇਵਾ ਵਾਲੇ ਬੀਬੀ ਵੀਰੋ ਦੇ ਗੁਰਦੁਆਰਿਓਂ ਇਹਨਾਂ ਦਾ ਬਹੁਤ ਧੰਨਵਾਦ ਤੇ ਸੰਯੋਗ ਆ। ਉਧਰੋਂ ਬਾਬਾ ਝਬਾਲ ਤੋਂ ਬੀਬੀ ਵੀਰੋ ਦਾ, ਬਾਬਾ ਸੇਵਕ ਸਿੰਘ ਜੀ ਝਬਾਲ ਤੋਂ ਬੀਬੀ ਵੀਰੋ ਦੇ ਗੁਰਦੁਆਰੇ ਤੋਂ ਇਹਨਾਂ ਦਾ ਬਹੁਤ ਧੰਨਵਾਦ ਤੇ ਸੰਯੋਗ ਵਾ। ਉਧਰੋਂ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਟਰਾਲੀਆਂ ਭੇਜੀਆਂ ਵਾ ਤੇ ਮਸ਼ੀਨਾਂ ਡਾ ਕੇ ਯੋਰੋ ਯੋਰ ਕੰਮ ਚਲਾਇਆ। ਸੰਗਤ ਦੇ ਸੰਯੋਗ ਦੇ ਨਾਲ ਪਿੰਡ ਮੀਆਂਪੁਰ ਵੱਲੋਂ ਚਾਲੂ ਕੀਤਾ ਗਿਆ। ਕਾਰ ਸੇਵਾ ਵਾਲੇ ਜਥੇਬੰਦੀਆਂ ਦੇ ਨਾਲ ਸੰਯੋਗ ਦੇ ਨਾਲ ਪੁਲ ਜਿਹੜਾ ਸੰਗਤ ਵਾਸਤੇ ਵਧੀਆ ਬਣਾਇਆ ਜਾ ਰਿਹਾ। ਇੱਧਰ ਵੀ ਅਗਲੇ ਬੰਨੇ ਵੀ ਆਪਾਂ ਝਾਤੀ ਮਾਰ ਗਿਆ, ਉਹ ਜਿੱਥੇ ਮੁੰਡੇ ਇਸ਼ਨਾਨ ਪਾਣੀ ਕਰਨ ਡਏ, ਨਹਾਉਣ ਡਏ ਆ, ਇਹ ਵੀ ਸੰਗਤ ਵਾਸਤੇ ਬਾਬਾ ਮੀਆਂਪੁਰ ਵਾਲੇ ਇਲਾਕੇ ਨੇ ਜੋੜ ਕੇ ਪੂਰਾ ਵਧੀਆ ਬਣਾਇਆ। ਹੁਣ ਕਾਰ ਸੇਵਾ ਮਹਾਂਪੁਰਸ਼ਾਂ ਵੱਲੋਂ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਵੀ ਤਿਆਰ ਕੀਤਾ ਗਿਆ ਵਾ। ਔਰ ਸਾਡੇ ਜਥੇਦਾਰ ਬਾਬਾ ਜੀ ਲੱਗੇ ਆ, ਉਹ ਵੀ ਸਾਰੀ ਸੰਗਤ ਦੇ ਸੰਯੋਗ ਦੇ ਨਾਲ ਪੁਲ ਤਿਆਰੀ ਕਰ ਰਹੇ ਆ। ਇਹ ਸਾਰੀ ਸੰਗਤ ਵੀਰਾਂ ਵੱਲੋਂ ਬੇਨਤੀ ਆ, ਵੱਧ ਤੋਂ ਵੱਧ ਆਪਾਂ ਸਾਥ ਦੇਈਏ ਸੰਗਤ ਨਾਲ। ਸੰਗਤਾਂ ਵਾਸਤੇ ਪੁਲ ਤਿਆਰ ਕੀਤਾ ਗਿਆ। ਸਾਡੇ ਦੇਸ਼ ਰਾਜ ਜੀ ਉਹ ਆਪਣੇ ਬਾਊ ਜੀ ਦੇ ਸੇਵਾਦਾਰ ਵਾ, ਇਹਨਾਂ ਵੀ ਪੁਲ ਹਿੰਮਤ ਮਾਰ ਕੇ ਲਾਗੋਂ ਮਿੱਟੀ ਮੁੱਟੀ ਮਸ਼ੀਨਾਂ ਲਾ ਕੇ ਸਾਰਾ ਵਧੀਆ ਇਹਨਾਂ ਦੇਸ਼ ਰਾਜ ਕਰਨ।
ਰਸਤਾ ਚਾਲੂ ਆ, ਝਬਾਲ ਰੋਡ ਵਾਲਾ
ਰਸਤਾ ਚਾਲੂ ਆ। ਵੱਧ ਤੋਂ ਵੱਧ ਝਬਾਲ ਰੋਡ ਵਾਲਾ ਆਪਣੇ ਛਾੜਾ ਸਾਹਿਬ ਸੰਨ ਸਾਹਿਬ ਨੂੰ ਰਸਤਾ ਹੀ ਜਾਂਦਾ ਵਾ, ਇਹ ਚਾਲੂ ਹੋਇਆ ਵਾ, ਸੰਗਤ ਦੇ ਸੰਯੋਗ ਦੇ ਨਾਲ ਹੀ ਚਾਲੂ ਹੋ ਗਿਆ ਵਾ।
ਇਹ ਚਾਲੂ ਆ।
ਵਾਹਿਗੁਰੂ ਜੀ ਕਾ ਖਾਲਸਾ।